ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਕੱਲ੍ਹ ਇੱਕ ਲੈਟਰ ਜਿਹੜੀ ਉਹ ਸਿੱਖਿਆ ਵਿਭਾਗ ਵੱਲੋਂ ਜਿਹੜੀ ਅਪਡੇਟ ਕੀਤੀ ਗਈ ਹੈ, ਸੋ ਉਹ ਹੈ ਲੈਟਰ ਹੈਗੀ ਜੀ 6635 ਕੈਂਡੀਡੇਟਸ ਲਈ। ਤੋਂ ਜਦੋਂ ਦੀ ਹੀ ਕੱਲ੍ਹ ਤੋਂ ਇਹ ਲੈਟਰ ਗਰੁੱਪਾਂ ਦੇ ਵਿੱਚ ਘੁੰਮ ਰਹੀ ਹੈ, ਤਾਂ ਉਦੋਂ ਤੋਂ ਹੀ 6635 ਦੇ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕੁਝ ਸ਼ੰਕਾਵਾਂ ਪੈਦਾ ਹੋ ਗਈਆਂ, ਕੁਝ ਕੁ ਡਾਊਟਸ ਨੇ ਉਹਨਾਂ ਦੇ, ਜੋ ਆਪਾਂ ਅੱਜ ਇਸ ਵੀਡੀਓ ਵਿੱਚ ਕਲੀਅਰ ਕਰਾਂਗੇ। ਕਿਉਂਕਿ ਜਦੋਂ ਤੋਂ ਇਹਨਾਂ ਨੇ 6635 ਕੈਂਡੀਡੇਟ ਦੀ ਲਿਸਟ ਰੀਕਾਸਟ ਕੀਤੀ ਹੈ, ਤਾਂ ਉਹਦੇ ਵਿੱਚ ਜਿੰਨੇ ਕੈਂਡੀਡੇਟਸ ਪਹਿਲਾਂ ਜੋਬ 'ਤੇ ਆ ਚੁੱਕੇ ਨੇ, ਕਿਉਂਕਿ ਤਕਰੀਬਨ 2.5 ਸਾਲ ਤੋਂ ਪਲੱਸ ਹੋਣ ਵਾਲੇ ਹੋ ਗਏ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਿਤੇ ਸ਼ੰਕਾ ਪੈਦਾ ਹੋ ਗਈ ਵੀ ਸ਼ਾਇਦ ਕਿਤੇ ਸਾਨੂੰ ਨੌਕਰੀ ਤੋਂ ਨਾ ਕੱਢ ਦੇਣ। ਕਿਉਂਕਿ ਜਦੋਂ ਜਿਹੜੀ ਲਿਸਟ ਹੈ ਰੀਕਾਸਟ ਕੀਤੀ ਗਈ ਹੈ, ਤਾਂ ਉਹਦੇ ਵਿੱਚ ਨੰਬਰਾਂ ਦਾ ਅਤੇ ਜਾਂ ਪੋਜੀਸ਼ਨ ਦਾ ਥੋੜ੍ਹਾ ਬਹੁਤ ਹੇਰ ਫੇਰ ਹੋਊਗਾ। ਠੀਕ ਹੈ ਜੀ। ਸੋ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖੋ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਖਾਸ ਕਰ ਜਿੰਨੇ ਵੀ ਕੈਂਡੀਡੇਟ 6635 ਦੇ ਨੇ, ਉਹਨਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਉਹਨਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਚੱਲ ਰਹੀ ਹੈ ਕਿ ਸਾਨੂੰ ਇਹਦਾ ਕਿਤੇ ਕੋਈ ਨੁਕਸਾਨ ਤਾਂ ਨਹੀਂ ਹੈਗਾ ਜਾਂ ਇਹਦਾ ਕਿਹਨੂੰ ਫਾਇਦਾ ਹੋਣ ਜਾ ਰਿਹਾ। ਠੀਕ ਹੈ ਜੀ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਰਪਾ ਕਰਕੇ ਬਣੇ ਰਹੋ, ਸਾਂਝਾ ਜ਼ਰੂਰ ਕਰਿਓ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਿੱਖਿਆ ਵਿਭਾਗ ਵੱਲੋਂ 30/7/21 ਨੂੰ ਜਿਹੜਾ 6635 ਦੀਆਂ ਅਸਾਮੀਆਂ ਭਰਨ ਲਈ ਵਿਗਿਆਪਨ ਦਿੱਤਾ ਗਿਆ ਸੀ ਜੀ। ਠੀਕ ਹੈ ਜੀ। ਉਸ ਤੋਂ ਬਾਅਦ 12/9/21 ਨੂੰ ਨਿਰਧਾਰਤ ਕੀਤੀ ਗਈ, ਲਿਖਤੀ ਪ੍ਰੀਖਿਆ ਟੈਸਟ ਵੀ ਹੋ ਗਿਆ। ਉਸ ਤੋਂ ਬਾਅਦ ਸਕਰੂਟਨੀ ਵੀ ਜਿਹੜੀ ਹੋ ਚੁੱਕੀ। ਸਿਲੈਕਸ਼ਨ ਸੂਚੀ ਰਾਹੀਂ ਇਸ ਉਪਰੰਤ EWS category, ਇੱਥੇ ਜਿਹੜੀ ਖਾਸ ਜਿਹੜੀ ਖਬਰ ਆਪਣੀ ਬਣਦੀ ਹੈ ਜੀ, ਉਹ EWS candidates ਕਰਕੇ ਹੀ ਜਿਹੜੀ ਪੂਰੀ ਦੀ ਪੂਰੀ ਲਿਸਟ ਹੈ ਉਹ ਰੀਕਾਸਟ ਕੀਤੀ ਗਈ ਹੈ। ਠੀਕ ਹੈ ਜੀ, ਇਹ ਜ਼ਰੂਰ ਧਿਆਨ ਰੱਖਣਾ। ਤਾਂ ਇੱਥੇ ਜਿਹੜਾ ਧਿਆਨ ਨਾਲ ਸੁਣਿਓ ਨੂੰ, EWS category ਨਾਲ ਸੰਬੰਧ ਰੱਖਦੇ ਉਮੀਦਵਾਰਾਂ ਵੱਲੋਂ ਮਾਣਯੋਗ ਹਾਈ ਕੋਰਟ ਵਿੱਚ ਜਿਹੜੀ ਰਿਟ ਪਟੀਸ਼ਨ 14988 ਆਫ ਨਾ 2023 ਵਿੱਚ ਰੱਜੋ ਬਾਈ ਅਤੇ ਹੋਰ ਬਨਾਮ ਨੇ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕੀਤੀ ਸੀ। ਉਸ ਤੋਂ ਬਾਅਦ ਸਿਕੰਦਰ ਸਿੰਘ ਅਤੇ ਹੋਰ ਵੀ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਪਟੀਸ਼ਨਾਂ ਦਾਇਰ ਕੀਤੀਆਂ ਸੀ ਅਤੇ ਹਾਈ ਕੋਰਟ ਵੱਲੋਂ ਇਹਨਾਂ ਫੈਸਲਾ ਦਿੰਦੇ ਹੋਏ ਕੇਸਾਂ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ। ਮਾਨਯੋਗ ਹਾਈ ਕੋਰਟ ਦੇ ਮਿਤੀ 14/10/24 ਦੇ ਫੈਸਲੇ ਦੀ ਟੁਕ ਹੇਠ ਲਿਖੇ ਅਨੁਸਾਰ ਹੈ। ਤਾਂ ਹੁਣ ਕੀ ਜਿਹੜਾ ਹੈ ਕਿਉਂਕਿ ਕੋਰਟ ਨੇ ਫੈਸਲਾ ਕੀਤਾ, ਕਿਉਂਕਿ ਜਿਹੜਾ EWS candidate ਸੀ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਦਾਇਰ ਕੀਤੀ ਸੀ। ਠੀਕ ਹੈ ਜੀ। ਉਹ EWS ਦੇ ਵਿੱਚ ਕੈਂਡੀਡੇਟਸ ਨੇ ਜਿਹੜੇ ਕਿ 6635 'ਤੇ ਜਿਹੜੀ ਭਰਤੀ ਹੈ ETT cadre ਦੀ, ਉਹਦੇ ਵਿੱਚ ਸਾਨੂੰ ਜਿਹੜਾ ਉਹ ਵਿਚਾਰਿਆ ਜਾਵੇ। ਠੀਕ ਹੈ ਜੀ। ਉਹ ਕਿਸ ਹੱਦ ਤੱਕ ਹੈ ਤਾਂ ਤੁਹਾਨੂੰ ਸਾਂਝੀ ਕਰਦੇ ਹਾਂ। In the view of the above mentioned judgment passed by Honorable Supreme Court of India, we are of the view that the action of the state in violations of the articles 15 and 16 of the Constitution of India. ਠੀਕ ਹੈ ਜੀ। ਹਾਈ ਕੋਰਟ ਦੇ ਅਕੋਰਡਿੰਗ ਜਿਹੜਾ ਹੈਗਾ ਇਹ ਮੈਂਸ਼ਨ ਕੀਤਾ ਗਿਆ ਕਿ ਸਟੇਟ ਨੇ 15ਵੇਂ ਅਤੇ 16ਵੇਂ ਐਕਟ ਦੀ ਜਿਹੜੀ ਉਹ ਥੋੜ੍ਹੀ ਜਿਹੀ ਆਪਾਂ ਕਹਿ ਦਈਏ ਵੀ ਵਾਇਲੇਸ਼ਨ, ਭਾਵ ਉਹਨੂੰ ਭੰਗ ਕੀਤਾ, ਠੀਕ ਹੈ ਜੀ, ਉਹਨੂੰ ਆਗਿਆ ਦੇ ਅਕੋਰਡਿੰਗ ਨਹੀਂ ਚੱਲਿਆ। According to the present petitions are allowed, the category wise merit list dated 17/7/20 for the general category code, ਠੀਕ ਹੈ ਜੀ, and economically weaker section category code 88, ਉਹਨਾਂ ਦਾ 71 ਉਸ ਦੇ ਅਕੋਰਡਿੰਗ ਲਾਇਆ ਜੀ, are cursed. Clause 8 of the official memorandum dated 13, sorry, 30/10/2020 along with the clarification instruction issued on 18/3/21 are also set aside. ਤਾਂ ਭਾਵ ਦੋਵਾਂ ਦੀ ਜਿਹੜੀ ਜਨਰਲ ਕੈਟਾਗਰੀ ਨੇ ਵੀ ਇਹਦੇ ਵਿੱਚ ਜਿਹੜੀ ਆਪਦੀ ਪਟੀਸ਼ਨ ਦਾਇਰ ਕੀਤੀ ਸੀ ਅਤੇ ਉਸ ਤੋਂ ਬਾਅਦ EWS candidates ਨੇ ਵੀ, ਤਾਂ ਉਹਦਾ ਜਿਹੜਾ ਦੋਵਾਂ ਦੀ ਸਾਈਡ ਬਾਈ ਸਾਈਡ ਜਿਹੜੀਆਂ ਹੈਗੀਆਂ ਉਹ ਲਿਸਟਾਂ ਜਿਹੜੀਆਂ ਉਹ ਨਾਲ ਰੱਖੀਆਂ ਗਈਆਂ ਨੇ, ਉਹਨਾਂ ਨੂੰ ਬਕਾਇਦਾ ਉਹਨਾਂ ਦੀ ਕਲੈਰੀਫਿਕੇਸ਼ਨ ਕੀਤੀ ਗਈ ਹੈ ਜੀ। The state directed to reframe and recast the merit list of the appointment to the post of the agriculture department officer, ਠੀਕ ਹੈ ਜੀ, by the including of the petitioners belong to EWS categories on the basis of their merit and not account of reservations, ਠੀਕ ਹੈ ਜੀ। ਤਾਂ ਜਿਹੜੇ ਵੀ ਕੈਂਡੀਡੇਟਸ ਨੇ EWS ਦੇ, ਉਹਨਾਂ ਨੂੰ EWS candidate ਦੇ ਅਕੋਰਡਿੰਗ ਹੀ ਜਾਂ ਉਹਦੇ ਦਰਜੇ ਤੋਂ ਹੀ ਜਾਣਿਆ ਜਾਊਗਾ ਜਾਂ ਉਹਦੇ ਦਰਜੇ 'ਤੇ ਹੀ ਉਹਨਾਂ ਨੂੰ ਮੈਰਿਟ ਲਿਸਟ ਦੇ ਵਿੱਚ ਰੱਖਿਆ ਜਾਊਗਾ, ਨਾ ਕਿ ਰਿਜ਼ਰਵੇਸ਼ਨ ਦੀ ਕੈਟਾਗਰੀ ਦੇ ਵਿੱਚ, ਠੀਕ ਹੈ ਜੀ। ਅਲੱਗ ਤੋਂ ਉਹਨਾਂ ਨੂੰ ਰਿਜ਼ਰਵੇਸ਼ਨ ਨਹੀਂ ਮਿਲਣੀ। ਉਸ ਤੋਂ ਬਾਅਦ ਹੈ ਜੀ, It is further clarified that EWS candidates who are selected on the basis of the merit and not on account of reservation, ਜਿਹੜੇ candidates EWS economically section weaker ਦੇ ਵਿੱਚ ਹੋਏ ਹੈ, ਨਾ ਕਿ ਰਿਜ਼ਰਵੇਸ਼ਨ ਦੇ ਵਿੱਚ ਸਿਲੈਕਟ ਹੋਏ ਹੈ, are not to be conducted towards the quota meant of reservation. ਤਾਂ ਉਹਨਾਂ ਨੂੰ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਉਹ ਨਹੀਂ ਅਲਾਉ ਕੀਤਾ ਜਾਊਗਾ। ਸਿਰਫ ਉਹਨਾਂ ਨੂੰ EWS ਦੇ ਅਕੋਰਡਿੰਗ ਹੀ ਜਿਹੜਾ ਮੈਰਿਟ ਲਿਸਟ ਵਿੱਚ ਦਰਜਾ ਦਿੱਤਾ ਜਾਊਗਾ, ਨਾ ਕਿ ਰਿਜ਼ਰਵੇਸ਼ਨ ਦੇ। ਭਾਵ ਉਹ ਦੋ ਕੈਟਾਗਰੀ ਦੇ ਵਿੱਚ ਜਿਹੜਾ ਆਪਣਾ ਰਿਜ਼ਰਵੇਸ਼ਨ ਜਾਂ ਆਪਣੀ ਮੈਰਿਟ ਦੇ ਵਿੱਚ ਨਾਂ ਨਹੀਂ ਰੱਖ ਸਕਦਾ। ਜੇ ਸਿੱਧਾ ਸਿੱਧਾ ਲਈ ਤਾਂ ਦੋਵੇਂ ਪਾਸੇ ਫਾਇਦਾ ਨਹੀਂ ਲੈ ਸਕਦਾ। ਉਹਨੂੰ ਸਿਰਫ EWS category ਦੇ ਵਿੱਚ ਹੀ ਜਿਹੜਾ ਉਹ ਫਾਇਦਾ ਦਿੱਤਾ ਜਾਊਗਾ, ਰਿਜ਼ਰਵੇਸ਼ਨ ਦੇ ਵਿੱਚ ਨਹੀਂ, ਠੀਕ ਹੈ ਜੀ। ਇਸ ਤੋਂ ਬਾਅਦ ਜੇਕਰ all the pending applications, if any, also stand disposed of. ਜੇਕਰ ਹੋਰ ਵੀ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਪਈਆਂ ਤਾਂ ਉਹਨੂੰ ਡਿਸਪੋਜ਼ ਕੀਤਾ ਗਿਆ ਜੀ। ਤਾਂ ਤਕਰੀਬਨ ਜਿਹੜੀ ਇੰਗਲਿਸ਼ ਦੇ ਵਿੱਚ ਇਹ ਗੱਲਬਾਤ ਕੀਤੀ ਗਈ ਹੈ, ਉਮੀਦ ਕਰਦਾ ਤੁਹਾਨੂੰ ਇਹ ਸਾਰੀ ਸਮਝ ਆ ਗਈ ਹੋਣੀ ਹੈ, ਕਿਉਂਕਿ ਤੁਹਾਨੂੰ ਕਿਸੇ ਦੀ ਤਰ੍ਹਾਂ ਵੀ ਜਿਹੜੇ 6635 ਦੇ ਕੈਂਡੀਡੇਟਸ ਉਸ ਤੋਂ ਪਹਿਲਾਂ ਭਰਤੀ ਹੋ ਚੁੱਕੇ ਹੈ, 2.5 ਸਾਲ ਜੁਆਇਨਿੰਗ ਨੂੰ ਵੀ ਹੋ ਗਏ, ਜਾਂ ਉਸ ਤੋਂ ਬਾਅਦ ਵੀ ਜਿਹੜੇ ਪੈਂਡਿੰਗ ਲਿਸਟਾਂ ਦੇ ਵਿੱਚ ਆਏ ਹੈ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਸਿਰਫ EWS ਕਰਕੇ ਹੀ ਜਿਹੜਾ ਥੋੜ੍ਹਾ ਬਹੁਤ ਲਿਸਟ ਜਿਹੜੀ ਉਹ ਰੀਕਾਸਟ ਕੀਤੀ ਗਈ ਹੈ। ਉਹਨਾਂ ਨੇ ਜਿਹੜੀ ਡਬਲ ਕੈਟਾਗਰੀ ਦਾ ਫਾਇਦਾ ਨਾ ਲੈ ਕੇ ਸਿਰਫ ਇਕੱਲਾ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਵਿੱਚ ਹੀ ਜਿਹੜਾ ਉਹ ਫਾਇਦਾ ਲੈ ਸਕਦੇ, ਇਸੇ ਕਰਕੇ ਜਿਹੜੀ ਉਹ ਮੈਰਿਟ ਲਿਸਟ ਉਹ ਦੁਬਾਰਾ ਰੀਕਾਸਟ ਕੀਤੀ ਗਈ ਜੀ। ਮਾਨਯੋਗ ਹਾਈ ਕੋਰਟ ਵੱਲੋਂ ਦਿੱਤੇ ਗਏ ਫੈਸਲੇ ਦੇ ਸਨਮੁਖ ਸਕੱਤਰ ਸਕੂਲ ਸਿੱਖਿਆ ਵਿਭਾਗ ਵੱਲੋਂ ਹੁਕਮ ਨੰਬਰ, ਠੀਕ ਹੈ ਜੀ, ਆਹ ਸਾਰਾ ਮਾਨਕੋਟ ਦੇ ਹੁਕਮ 6635 ਟੀਚਰਾਂ ਦੀ ਭਰਤੀ ਰੀਕਾਸਟ ਕਰਨ ਦੇ ਹੁਕਮ ਦਿੱਤੇ ਗਏ।
ਇਹਨਾਂ ਹੁਕਮਾਂ ਦੀ ਪਾਲਣਾ ਕਰਦੇ ਹੋਏ ਵਿਭਾਗ ਵੱਲੋਂ 6635 ETT teacher ਭਰਤੀ ਸੰਬੰਧੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰੀਕਾਸਟ ਕਰਕੇ ਵਿਭਾਗ ਦੀ ਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਜੀ, ਠੀਕ ਹੈ ਜੀ। ਤਾਂ ਚਾਹੇ ਤੁਸੀਂ ਉਸ 'ਤੇ ਜਾ ਕੇ ਆਪਣੀ ਜਿਹੜੀ ਵਿਭਾਗ ਦੀ ਵੈਬਸਾਈਟ 'ਤੇ, ਉਹਦੇ 'ਤੇ www.educationrecruitment.com 'ਤੇ ਜਾ ਕੇ ਦੁਬਾਰਾ ਤੋਂ ਆਪਣੀ ਜਿਹੜੀ ਲਿਸਟ ਉਹ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਜਿਹੜੇ ਕੈਂਡੀਡੇਟਸ ਭਰਤੀ ਹੋ ਚੁੱਕੇ ਹੈ, ਚਾਹੇ ਉਹ ਪੈਂਡਿੰਗ ਲਿਸਟ ਦੇ ਵਿੱਚ ਆਏ ਜਾਂ ਪਹਿਲਾਂ ਜੁਆਇਨ ਹੋਈ ਹੈ, ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ, ਤੁਸੀਂ ਸੇਫ ਹੋ। ਇਹ ਸਿਰਫ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਕਰਕੇ ਜਿਹੜਾ ਉਹਨੇ ਰਿਟ ਦਾਇਰ ਕੀਤੀ ਸੀ, ਉਹਦੇ ਵਾਸਤੇ ਕਲੈਰੀਫਿਕੇਸ਼ਨ ਕੀਤੀ ਗਈ ਹੈ ਹਾਈ ਕੋਰਟ ਵੱਲੋਂ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ 6635 ਕੈਂਡੀਡੇਟਸ ਨਾਲ ਸ਼ੇਅਰ ਕਰਿਓ, ਤਾਂ ਕਿ ਉਹਨਾਂ ਦੇ ਵਿੱਚ ਮਨਾਂ ਦੇ ਵਿੱਚ ਜਿਹੜੇ ਸ਼ੰਕਾ ਦੇ ਡਾਊਟਸ ਨੇ, ਉਹ ਕਲੀਅਰ ਹੋ ਸਕਣ। ਸੋ ਹਰ ਇੱਕ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ ਤੇ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।